ਜੋ ਬਹੁਤ ਵੱਡਾ ਜਰਨੈਲ ਹੈ ਗੁਰਮੁਖੋ, ਗੁਰੂ ਕਾ ਸਿੱਖ ਵੀ ਹੈ, ਕਿਰਦਾਰ ਵੀ ਬੜਾ ਉੱਚਾ ਸੁੱਚਾ ਹੈ। ਸਰਦਾਰ ਹਰੀ ਸਿੰਘ ਨਲੂਆ ਗੁਰਮੁਖੋ ਜ਼ਮੀਨ ਤੇ ਚਾਦਰ ਵਿਛਾਈ ਹੈ, ਤੰਬੂ ਦੇ ਅੰਦਰ ਗੁਰਮੁਖੋ ਜਿੱਥੇ ਡੇਰਾ ਲਾਇਆ ਹੋਇਆ, ਰਹਿਰਾਸ ਦਾ ਪਾਠ ਕਰ ਰਿਹਾ ਹੈ। ਤੇ ਉੱਨੀ ਸਾਲਾਂ ਦੀ ਔਰਤ ਜਿਹਦਾ ਨਾਮ ਆਇਆ ਜੀ ਬਾਨੋ। ਵੇਖੋ ਸਿੱਖ ਦਾ ਕਿਰਦਾਰ ਕੀ ਹੁੰਦਾ ਹੈ, ਖਾਲਸਾ ਕਹਿੰਦੇ ਕਿਹਨੂੰ ਨੇ। ਉੱਨੀ ਸਾਲਾਂ ਦੀ ਔਰਤ ਬਾਨੋ ਆਪਣੇ ਮੰਗੇਤਰ ਨੂੰ ਪੁੱਛਦੀ ਹੈ, ਗੁਰਫਾਮ ਨੂੰ, ਗੁਫਾਮ ਨੂੰ ਪੁੱਛਦੀ ਹੈ, ਕਹਿੰਦੀ ਇਹ ਕੌਣ ਲੋਕ ਨੇ ਲੰਬੇ ਦਾੜੇ ਵਾਲੇ, ਲੰਬੇ ਕੇਸਾਂ ਵਾਲੇ, ਜਿਨ੍ਹਾਂ ਨੇ ਸਾਡੇ ਤੇ ਜਿੱਤ ਪ੍ਰਾਪਤ ਕਰ ਲਈ, ਸਾਨੂੰ ਇਸ ਇਲਾਕੇ ਚੋਂ ਭਜਾ ਦਿੱਤਾ। ਅੱਗੋਂ ਗੁਫਾਮ ਕਹਿੰਦਾ, ਕਹਿੰਦਾ ਬਾਨੋ ਇਹ ਗੁਰੂ ਕਾ ਖਾਲਸਾ ਹੈ, ਇਹ ਗੁਰੂ ਕਾ ਖਾਲਸਾ ਹੈ, ਇਹ ਕਿਸੇ ਕੋਲ ਡਰਦਾ ਨਹੀਂ, ਇਹਨਾਂ ਨੇ ਸਾਨੂੰ ਇਸ ਚੀਜ਼ ਤੋਂ ਭਜਾ, ਇੱਥੋਂ ਭਜਾਇਆ ਹੈ, ਹੁਣ ਆਪਾਂ ਲੁਕਦੇ ਫਿਰਦੇ ਹਾਂ। ਅੱਗੋਂ ਬਾਨੋ ਪਤਾ ਕੀ ਕਹਿੰਦੀ ਆਪਣੇ ਮੰਗੇਤਰ ਨੂੰ, ਕਹਿੰਦੀ ਮੇਰਾ ਦਿਲ ਕਰਦਾ ਇੱਕ ਵਾਰ ਇਹ ਗੁਰੂ ਕੇ ਖਾਲਸੇ ਨੂੰ ਮੈਂ ਮਿਲਾਂ, ਇਹਨਾਂ ਦੇ ਜਰਨੈਲ ਨੂੰ ਮੈਂ ਮਿਲਾਂ। ਤੇ ਅੱਗੋਂ ਗੁਲਫਾਮ ਪਤਾ ਕੀ ਕਹਿੰਦਾ, ਕਹਿੰਦਾ ਨਾ ਬਾਨੋ ਨਾ, ਤੂੰ ਦੁਸ਼ਮਣਾਂ ਦੀ ਔਰਤ ਹੈ, ਪਤਾ ਨਹੀਂ ਤੇਰੇ ਨਾਲ ਇਹ ਕੀ ਸਲੂਕ ਕਰਨਗੇ, ਤੂੰ ਦੁਸ਼ਮਣ ਦੀ ਔਰਤ ਵਾਂ, ਸ਼ਾਇਦ ਤੇਰੇ ਨਾਲ ਪਤਾ ਨਹੀਂ ਕੀ ਸਲੂਕ ਕਰਨਗੇ, ਤੂੰ ਨਾ ਜਾਈਂ। ਕਹਿੰਦੀ ਮੈਂ ਮਿਲਣਾ ਇੱਕ ਵਾਰ। ਇਹ ਕਹਿੰਦੀ ਮਿਲਣਾ, ਉਹ ਮਨਾ ਕਰਦਾ। ਇਹ ਧੱਕਾ ਮਾਰਦੀ ਜੀ ਆਪਣੇ ਮੰਗੇਤਰ ਨੂੰ ਤੇ ਉਧਰ ਭੱਜਦੀ ਹੈ ਜਿੱਧਰ ਤੰਬੂ ਲੱਗਾ ਆ ਹਰੀ ਸਿੰਘ ਨਲਵੇ ਦਾ। ਤੇ ਥੋੜਾ ਜਿਹਾ ਪਿੱਛਾ ਕਰਦਾ, ਫਿਰ ਵਾਪਸ ਆ ਜਾਂਦਾ ਕਿ ਮੈਂ ਫੜਿਆ ਨਾ ਜਾਵਾਂ, ਮੈਂ ਵੀ ਕਿ ਸਿੱਖਾਂ ਦੇ ਕਾਬੂ ਨਾ ਆ ਜਾਵਾਂ। ਹੁਣ ਬਾਨੋ ਪਹੁੰਚਦੀ ਹੈ ਤੰਬੂ ਤੇ ਸਿੱਖ ਪਹਿਰਾ ਦੇ ਰਿਹਾ। ਕਹਿੰਦੀ ਜੀ ਮੈਂ ਸਿੱਖਾਂ ਦੇ ਜਰਨੈਲ ਹਰੀ ਸਿੰਘ ਨਲਵੇ ਨੂੰ ਮਿਲਣਾ। ਅੰਦਰ ਲੰਘਾਉਂਦਾ, ਉਹ ਇਸ਼ਾਰਾ ਕਰਦਾ ਵੀ ਬੈਠ ਜਾ ਇੱਥੇ ਅਜੇ, ਭਾਵ ਕਿ ਸਿੱਖ ਇਬਾਦਤ ਕਰ ਰਿਹਾ ਹੈ। ਸਰਦਾਰ ਹਰੀ ਸਿੰਘ ਨਲੂਆ ਰਹਿਰਾਸ ਦਾ ਪਾਠ ਕਰਦਾ ਪਿਆ। ਰਹਿਰਾਸ ਦੇ ਪਾਠ ਦੀ ਸਮਾਪਤੀ ਹੋਈ, ਅਰਦਾਸ ਕੀਤੀ, ਅਰਦਾਸ ਤੇ ਅਖੀਰ ਤੇ ਪੜ੍ਹਿਆ ਗਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗਈ, ਕਹਿੰਦੀ ਸਰਦਾਰ ਜੀ ਸਤਿ ਸ੍ਰੀ ਅਕਾਲ। ਹਰੀ ਸਿੰਘ ਨੂੰ ਕਹਿੰਦਾ ਜੀ ਸਤਿ ਸ੍ਰੀ ਅਕਾਲ। ਕਹਿੰਦੀ ਮੈਂ ਬਾਨੋ ਆ, ਮੇਰਾ ਨਾਮ ਬਾਨੋ, ਮੈਂ ਤੁਹਾਨੂੰ ਮਿਲਣ ਵਾਸਤੇ ਆਈ ਆ। ਇੱਕ ਮੇਰਾ ਸਵਾਲ ਹੈ ਤੁਹਾਨੂੰ, ਤੁਸੀਂ ਸਾਡੇ ਨਾਲ ਲੜਦੇ ਕਿਉਂ, ਪਠਾਨਾਂ ਨਾਲ ਲੜਦੇ ਕਿਉਂ, ਇੰਨਾ ਖੂਨ ਖਰਾਬਾ ਕਿਉਂ ਕਰਦੇ ਹੋ?
ਤਾਂ ਅੱਗੋਂ ਸਰਦਾਰ ਹਰੀ ਸਿੰਘ ਨਲੂਆ ਜੀ ਪਤਾ ਕੀ ਕਹਿੰਦੇ? ਕਹਿੰਦੇ ਬਾਨੋ, ਅਸੀਂ ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ, ਤੁਹਾਡੇ ਨਾਲ ਨਹੀਂ ਲੜਦੇ, ਅਸੀਂ ਤਾਂ ਜ਼ੁਲਮ ਦੇ ਖਿਲਾਫ ਲੜਦੇ ਹਾਂ। ਜਦੋਂ ਪਠਾਨ ਜ਼ੁਲਮ ਕਰਦੇ ਨੇ ਉਹਨਾਂ ਦੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ। ਸਾਡੇ ਗੁਰੂ ਨੇ ਸਾਨੂੰ ਜ਼ੁਲਮ ਦੇ ਖਿਲਾਫ ਹੀ ਲੜਨਾ ਸਿਖਾਇਆ ਹੈ। ਸਾਡੇ ਗੁਰੂ ਦਾ ਹੁਕਮ ਹੈ। ਕਹਿੰਦੇ ਕੀ ਹੁਕਮ ਹੈ? ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਅਸੀਂ ਕਿਸੇ ਕੋਲੋਂ ਡਰਦੇ ਹਾਂ ਤੇ ਨਾ ਕਿਸੇ ਨੂੰ ਡਰਾਉਂਦੇ ਹਾਂ ਅਸੀਂ। ਇਹ ਸਾਡੇ ਗੁਰੂ ਦਾ ਹੁਕਮ ਆ। ਇਹ ਬੜੀ ਪ੍ਰਭਾਵਿਤ ਹੋਈ। ਗੱਲਾਂ ਕਰਦੇ ਕਰਦੇ ਪਤਾ ਕੀ ਕਹਿੰਦੀ? ਕਹਿੰਦੀ ਸਿੱਖਾਂ ਦੇ ਜਰਨੈਲਾ, ਮੇਰਾ ਦਿਲ ਕਰਦਾ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਪੁੱਤਰ ਪੈਦਾ ਹੋਵੇ। ਹੁਣ ਸਮਝੋ ਗੁਰਮੁਖੋ ਤੁਸੀਂ। ਅੱਗੋਂ ਹਰੀ ਸਿੰਘ ਨਲਵੇ ਦੋਵੇਂ ਹੱਥ ਜੋੜ ਲਏ, ਕਹਿੰਦਾ ਬਾਨੋ, ਮੇਰਾ ਵਿਆਹ ਹੋ ਚੁੱਕਿਆ ਹੈ, ਇਸ ਵੇਲੇ ਚਾਲੀ ਬਤਾਲੀ ਸਾਲ ਉਮਰ ਮੇਰੀ, ਦੋ ਮੇਰੇ ਲੜਕੇ ਨੇ, ਇੱਕ ਮੇਰੀ ਲੜਕੀ ਹੈ। ਇਹ ਕਹਿੰਦੀ ਸਿੱਖਾਂ ਦੇ ਜਰਨੈਲਾ, ਤੂੰ ਗੱਲ ਸਮਝ, ਫਿਰ ਕੀ ਆ, ਵਿਆਹ ਹੋ ਚੁੱਕਿਆ, ਦੁਬਾਰਾ ਮੇਰੇ ਨਾਲ ਨਿਕਾਹ ਕਰ ਲਾ ਤੂੰ। ਮੈਂ ਚਾਹੁੰਦੀ ਮੇਰੀ ਕੁੱਖ ਵਿੱਚੋਂ ਤੇਰੇ ਵਰਗਾ ਬਹਾਦਰ, ਤੇਰੇ ਵਰਗਾ ਯੋਧਾ ਜਰਨੈਲ ਪੈਦਾ ਹੋਵੇ। ਹਰੀ ਸਿੰਘ ਨਲਵੇ ਦੀਆਂ ਅੱਖਾਂ ਲਾਲ ਹੋ ਗਈਆਂ। ਕਹਿੰਦੇ ਬਾਨੋ ਹੁਣੇ ਚਲੀ ਜਾ ਇੱਥੋਂ, ਹੁਣੇ ਚਲੀ ਜਾ ਇੱਥੋਂ। ਜਦੋਂ ਚੱਲੀ ਨਾ, ਜਦੋਂ ਜਦੋਂ ਗੁੱਸੇ ਨਾਲ ਹਰੀ ਸਿੰਘ ਨਲਵੇ ਨੇ ਆਖਿਆ ਹੁਣੇ ਚਲੀ ਜਾ ਇੱਥੋਂ। ਵੇਖੋ ਕਿਰਦਾਰ ਕੀ ਹੁੰਦਾ ਸਿੱਖ ਦਾ, ਖਾਲਸੇ ਦਾ ਕਿਰਦਾਰ ਕੀ ਹੁੰਦਾ। ਉਸ ਵੇਲੇ ਬਾਨੋ ਜਦੋਂ ਚੱਲੀ ਨਾ, ਜਾਣ ਲੱਗੇ ਕਿ ਮਿਹਣਾ ਮਾਰਤਾ। ਮਿਹਣਾ ਕੀ ਮਾਰਿਆ? ਕਹਿੰਦੀ ਉਹ ਸਿੱਖਾਂ ਦੇ ਜਰਨੈਲਾ, ਮੈਂ ਸੁਣਿਆ ਸੀ ਅੱਜ ਤੱਕ ਗੁਰੂ ਨਾਨਕ ਦੇ ਘਰੋਂ ਤੋਂ ਉਹਦੇ ਸਿੱਖ ਦੇ ਘਰੋਂ ਕੋਈ ਖਾਲੀ ਨਹੀਂ ਗਿਆ, ਅਫਸੋਸ ਮੈਂ ਤੇਰੇ ਦਰ ਤੋਂ ਖਾਲੀ ਜਾ ਰਹੀ ਹਾਂ। ਉਹ ਸਿੱਖਾਂ ਦੇ ਜਰਨੈਲਾ, ਮੈਂ ਸੁਣਿਆ ਸੀ ਅੱਜ ਤੱਕ ਗੁਰੂ ਨਾਨਕ ਦੇ ਘਰੋਂ ਤੋਂ ਉਹਦੇ ਸਿੱਖ ਦੇ ਦਰ ਤੋਂ ਕੋਈ ਖਾਲੀ ਨਹੀਂ ਗਿਆ, ਪਰ ਅਫਸੋਸ ਮੈਂ ਤੇਰੇ ਦਰ ਤੋਂ ਅੱਜ ਖਾਲੀ ਜਾ ਰਹੀ ਹਾਂ। ਹੁਣ ਗੱਲ ਕਿੱਧਰ ਹੋ ਗਈ? ਗੁਰੂ ਵੱਲ ਗੁਰਮੁਖੋ। ਉਸ ਵੇਲੇ ਬੁਲਾਇਆ, ਕਹਿੰਦੇ ਬਾਨੋ ਰੁਕ ਜਾ ਇੱਕ ਮਿੰਟ, ਉੱਚੀ ਜਗ੍ਹਾ ਤੇ ਬਿਠਾਇਆ, ਇਸ਼ਾਰਾ ਕੀਤਾ ਨਾਲ ਦੇ ਸਿੱਖ ਨੂੰ ਵੀ ਇੱਕ ਚਾਦਰ ਲੈ ਕੇ ਆਓ। ਹੁਣ ਬਾਨੋ ਸਮਝਦੀ ਸ਼ਾਇਦ ਇਹ ਚਾਦਰ ਪਾ ਕੇ ਮੇਰਾ ਨਿਕਾਹ ਕਰੇਗਾ। ਉਹਨਾਂ ਦੇ ਕਰਦੇ ਹੋਣਗੇ, ਚਾਦਰ ਪਾ ਕੇ ਨਿਕਾਹ ਕਰਦੇ ਹੋਣਗੇ ਮੁਸਲਮਾਨਾਂ ਦੇ ਵਿੱਚ। ਉੱਚੀ ਜਗ੍ਹਾ ਤੇ ਬਿਠਾਇਆ, ਚਾਦਰ ਮੰਗਾਈ, ਉੱਤੇ ਚਾਦਰ ਪਾਤੀ ਸਿਰ ਦੇ ਉੱਤੇ ਹਰੀ ਸਿੰਘ ਨਲਵੇ ਨੇ ਆਪ। ਤੇ ਕਹਿੰਦੇ ਬਾਨੋ ਕੀ ਕਹਿੰਦੀ ਸਾਂ? ਕਹਿੰਦੀ ਮੈਂ ਇਹ ਕਿਹਾ ਕਿ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਯੋਧਾ, ਤੇਰੇ ਵਰਗਾ ਬਹਾਦਰ, ਤੇਰੇ ਵਰਗਾ ਸੂਰਬੀਰ ਜਰਨੈਲ ਪੈਦਾ ਹੋਵੇ। ਤੇ ਉਸ ਵੇਲੇ ਗੁਰਮੁਖ ਹਰੀ ਸਿੰਘ ਨਲਵੇ ਨੇ ਬਾਨੋ ਦੇ ਪੈਰ ਫੜ ਲਏ, ਆਖਿਆ ਬਾਨੋ, ਇਹ ਸਿੱਖ ਦਾ ਤੇਰੇ ਨਾਲ ਵਾਅਦਾ ਹੈ, ਬਚਨ ਹੈ ਤੇਰੇ ਨਾਲ, ਅੱਜ ਤੋਂ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰੇ ਧਰਮ ਦਾ ਪੁੱਤਰ ਹੈ।
ਜੋ ਆਖਿਆ ਤੂੰ ਮੇਰੀ ਧਰਮ ਦੀ ਮਾਂ ਤੇ ਮੈਂ ਤੇਰੇ ਧਰਮ ਦਾ ਪੁੱਤਰ ਆਏ ਤੋਂ, ਤੇ ਸਾਰੀ ਵਾਸ਼ਨਾਵਾਂ, ਸਾਰੇ ਵਿਕਾਰਾਂ ਦੀ ਮੈਲ ਦੂਰ ਹੋ ਗਈ ਉਸ ਵੇਲੇ। ਬਾਨੋ ਦੀ ਅੱਖਾਂ 'ਚ ਅੱਥਰੂ ਆ ਗਏ। ਕਹਿੰਦੀ ਜਿਸ ਕੌਮ ਦੇ ਵਿੱਚ ਐਡੇ ਉੱਚੇ ਕਿਰਦਾਰ ਵਾਲੇ ਸਿੱਖ ਹੋਣ, ਜਿਸ ਕੌਮ ਦਾ ਕਿਰਦਾਰ ਐਡਾ ਉੱਚਾ ਸੁੱਚਾ ਹੋਵੇ, ਕਹਿੰਦੀ ਉਸ ਕੌਮ ਨੂੰ ਕੋਈ ਹਰਾ ਨਹੀਂ ਸਕਦਾ, ਉਸ ਕੌਮ ਦੀ ਕੋਈ ਪਿੱਠ ਨਹੀਂ ਲਾ ਸਕਦਾ। ਜਿਸ ਕੌਮ ਦੇ ਵਿੱਚ ਐਡੇ ਉੱਚੇ ਸੁੱਚੇ ਕਿਰਦਾਰ ਵਾਲੇ ਸਿੱਖ ਹੋਣ, ਉਹਨਾਂ ਨੂੰ ਕੌਣ ਹਰਾ ਸਕਦਾ ਹੈ? ਉਸ ਵੇਲੇ ਰੋਂਦੀ ਰੋਂਦੀ ਬਾਨੋ ਫਿਰ ਚਲੀ ਗਈ। ਗੁਰਮੁਖ ਇਤਿਹਾਸ 'ਚ ਲਿਖਿਆ, ਜਿੰਨਾ ਚਿਰ ਵੀ ਹਰੀ ਸਿੰਘ ਨਲੂਆ ਜੀ ਰਹੇ, ਉਹਨੂੰ ਆਪਣੀ ਧਰਮ ਦੀ ਮਾਂ ਮੰਨਿਆ। ਫਿਰ ਧਰਮ ਦੀ ਮਾਂ। ਵੇਖੋ ਇੱਧਰ ਉੱਨੀ ਸਾਲਾਂ ਦੀ ਔਰਤ ਹੈ, ਇੱਧਰ ਬਤਾਲੀ ਸਾਲਾਂ ਦਾ ਖਾਲਸਾ ਗੁਰੂ ਕਾ ਸਿੱਖ ਹੈ। ਵੇਖੋ ਉੱਨੀ ਸਾਲਾਂ ਦੀ ਔਰਤ ਨੂੰ ਮਾਂ ਦਾ ਦਰਜਾ ਦੇ ਦਿੱਤਾ, ਉਹਦੀ ਵਿਕਾਰਾਂ ਦੀ ਮੈਲ ਦੂਰ ਕਰਤੀ। ਇਹ ਸਿੱਖ ਦਾ ਕਿਰਦਾਰ ਹੈ ਗੁਰਮੁਖੋ, ਇਹਨੂੰ ਕਿਰਦਾਰ ਕਹਿੰਦੇ ਨੇ। ਇਹ ਸੀ ਖਾਲਸੇ ਦਾ ਜੀਵਨ, ਇਹਨੂੰ ਖਾਲਸਾ ਕਹਿੰਦੇ ਨੇ ਗੁਰਮੁਖੋ। ਹਰ ਗਰੀਬ ਦੀ, ਮਜ਼ਲੂਮ ਦੀ ਰੱਖਿਆ ਕੀਤੀ ਹੈ ਖਾਲਸੇ ਨੇ। ਜੇ ਹਰੀ ਸਿੰਘ ਨਲਵੇ ਦੇ ਕੋਲ ਗੁਰਮੁਖੋ, ਜਦੋਂ ਪਿਸ਼ਾਵਰ ਦੇ ਕੋਲ ਨਾ, ਜੰਗਲ ਦੇ ਕੋਲ ਬਾਹਰ ਤੰਬੂ ਲਾਇਆ ਆ, ਤੇ ਉੱਥੇ ਨਾ ਕੁਝ ਸਿੱਖ ਸ਼ਬਦ ਕੀਰਤਨ ਗੁਰਮੁਖ ਕੀਰਤਨ ਪਏ ਕਰਦੇ ਨੇ। ਇਹ ਗੱਲ ਕਹਿ ਕੇ ਦਾਸ ਸਮਾਪਤੀ ਕਰੇ। ਸਿੱਖ ਸ਼ਬਦ ਕੀਰਤਨ ਪਏ ਕਰਦੇ ਨੇ ਤੇ ਇੱਕ ਹਿੰਦੂ ਰੋਂਦਾ ਹੋਇਆ ਨਾ ਹਰੀ ਸਿੰਘ ਨਲਵੇ ਦੇ ਕੋਲ ਆਇਆ। ਕਹਿੰਦੇ ਗੁਰੂ ਕੇ ਸਿੱਖਾ, ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ। ਵੀ ਕੀ ਗੱਲ ਹੋਈ? ਉਹ ਗੁਰੂ ਕੇ ਸਿੱਖਾ, ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ, ਕੀ ਗੱਲ ਹੋਈ? ਕਹਿੰਦੇ ਮੇਰਾ ਵਿਆਹ ਸੀ, ਮੇਰਾ ਡੋਲਾ, ਮੈਂ ਡੋਲਾ ਲੈ ਕੇ ਵਾਪਸ ਆ ਰਿਹਾ ਆਪਣੀ ਘਰਵਾਲੀ ਦੇ ਨਾਲ, ਹੋਰ ਰਿਸ਼ਤੇਦਾਰ ਨੇ। ਤਾਂ ਰਸਤੇ ਦੇ ਵਿੱਚ ਮਿਚਨੀ ਦੇ ਖਾਨ ਨੇ, ਮਿਚਨੀ ਇਲਾਕਾ ਗੁਰਮੁਖੋ, ਮਿਚਨੀ ਦੇ ਖਾਨ ਨੇ ਫੌਜਾਂ ਭੇਜ ਕੇ ਉਹ ਕੁੱਟਮਾਰ ਵੀ ਕੀਤੀ ਹੈ। ਮੇਰੀ ਘਰਵਾਲੀ ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀ, ਉਹਨੂੰ ਵੀ ਕੈਦ ਕਰਕੇ ਲੈ ਗਿਆ। ਜੋ ਸਾਡੇ ਕੋਲ ਧਨ ਦੌਲਤ ਸੀ ਉਹ ਵੀ ਲੁੱਟ ਕੇ ਲੈ ਗਿਆ। ਤੇ ਮੇਰੀ ਮਦਦ ਕੀਤੀ ਜਾਵੇ, ਮੇਰੀ ਘਰਵਾਲੀ ਨੂੰ ਵਾਪਸ ਲਿਆਂਦਾ ਜਾਵੇ। ਹੁਣ ਭਾਗਾਂ ਵਾਲਿਓ ਧਿਆਨ ਦਿਓ, ਰਾਤ ਦਾ ਸਮਾਂ ਸੀ। ਹਰੀ ਸਿੰਘ ਨਲਵੇ ਨੇ ਸਰਦਾਰ ਮਹਾਂ ਸਿੰਘ ਨੂੰ ਸੱਦਿਆ। ਕਹਿੰਦੇ ਫੌਜਾਂ ਨੂੰ ਤਿਆਰ ਕਰੋ, ਸਵੇਰ ਦਾ ਪ੍ਰਸ਼ਾਦਾ, ਵੇਖੋ ਖਾਲਸਾ, ਸਵੇਰ ਦਾ ਪ੍ਰਸ਼ਾਦਾ ਇਹਦੀ ਘਰਵਾਲੀ ਨੂੰ ਇੱਥੇ ਲਿਆ ਕੇ ਇਹਦੇ ਹਵਾਲੇ ਕਰਕੇ ਫਿਰ ਛਕਾਂਗੇ। ਰਾਤੋਂ ਰਾਤ ਹੀ ਮਿਚਨੀ ਨੂੰ ਗੁਰਮੁਖ ਘੇਰ ਲਿਆ ਸਿੰਘਾਂ ਨੇ।
ਪਹਿਲਾਂ ਅੰਦਰ ਦੋ ਸਿੱਖਾਂ ਨੂੰ ਭੇਜਿਆ ਵੀ ਜਿਹੜੇ ਹਿੰਦੂ ਦੀ ਘਰਵਾਲੀ ਨੂੰ ਤੁਸੀਂ ਕੈਦ ਕੀਤਾ ਹੈ, ਉਹ ਘਰਵਾਲੀ ਵਾਪਸ ਕਰ ਦਿੱਤੀ ਜਾਵੇ ਤੇ ਜੰਗ ਹੁਣ ਤੋਂ ਬਚੇਗੀ। ਪਰ ਉਧਰ ਹੰਕਾਰੀ ਸੀ ਗੁਰਮੁਖ, ਕਹਿੰਦਾ ਸੌ ਕੁ ਫੌਜਾਂ ਸਾਰੀਆਂ, ਇਹ ਸੌ ਕੁ ਸਿੰਘ ਨੇ ਹਰੀ ਸਿੰਘ ਨਲਵੇ ਦੇ ਨਾਲ, ਤੇ ਮੇਰੇ ਕੋਲ ਹਜ਼ਾਰਾਂ ਫੌਜਾਂ ਨੇ। ਉਹ ਆਪਣੀਆਂ ਫੌਜਾਂ ਲੈ ਕੇ ਕਿੱਲੇ ਤੋਂ ਬਾਹਰ ਆਇਆ ਜੀ, ਘਮਸਾਨ ਦਾ ਯੁੱਧ ਹੋਇਆ। ਇਧਰੋਂ ਮਿਚਨੇ ਖਾਨ ਆਪ ਬਾਹਰ ਆਇਆ, ਹਰੀ ਸਿੰਘ ਨਲਵੇ ਨੂੰ ਲਲਕਾਰਿਆ ਉਹਨੇ, ਕਹਿੰਦੇ ਆ ਮੇਰੇ ਨਾਲ ਮੁਕਾਬਲਾ ਕਰ ਤੂੰ। ਆਮੋ ਸਾਹਮਣੇ ਦੋਵੇਂ ਹੋਏ, ਇੱਧਰ ਹਰੀ ਸਿੰਘ ਨਲਵਾ ਸਿੱਖਾਂ ਦਾ ਜਰਨੈਲ, ਇੱਧਰ ਮਿਚਨੀ ਦਾ ਖਾਨ ਹੈ ਗੁਰਮੁਖ, ਉਹ ਵੀ ਆਪਣੇ ਨੂੰ ਬਹਾਦਰ ਕਹਿੰਦਾ ਹੈ, ਜਰਨੈਲ ਉਹ ਵੀ। ਸਰਦਾਰ ਹਰੀ ਸਿੰਘ ਨਲਵਾ ਜੀ ਆਖਣ ਲੱਗੇ, ਖਾਨ ਸਾਹਿਬ ਪਹਿਲਾਂ ਤੁਸੀਂ ਵਾਰ ਕਰੋ। ਪਹਿਲਾ ਵਾਰ ਕੀਤਾ, ਰੋਕ ਲਿਆ। ਦੂਜਾ ਮੌਕਾ ਫਿਰ ਤੱਕਦੇ, ਫਿਰ ਵਾਰ ਕਰੋ। ਦੂਜਾ ਵਾਰ ਕੀਤਾ, ਰੋਕ ਲਿਆ ਹਰੀ ਸਿੰਘ ਨਲਵੇ ਨੇ। ਹੁਣ ਤੀਸਰਾ ਵਾਰ ਹਰੀ ਸਿੰਘ ਨਲਵੇ ਨੇ ਇਹੋ ਜਿਹਾ ਕੀਤਾ, ਖਾਨ ਦੇ ਦੋ ਟੋਟੇ ਕਰ ਦਿੱਤੇ ਗੁਰਮੁਖੋ, ਚੀਰ ਕੇ ਰੱਖ ਦਿੱਤਾ। ਜਦੋਂ ਫੌਜਾਂ ਨੇ ਵੇਖਿਆ ਖਾਨ ਮਾਰਿਆ ਗਿਆ, ਸਾਰੀਆਂ ਫੌਜਾਂ ਹੀ ਭੱਜ ਗਈਆਂ। ਉਸ ਹਿੰਦੂ ਦੀ ਗੁਰਮੁਖੋ ਘਰਵਾਲੀ ਨੂੰ ਵਾਪਸ ਲੈ ਕੇ ਆਏ, ਉਸ ਹਿੰਦੂ ਦੇ ਹਵਾਲੇ ਕੀਤਾ। ਜਦੋਂ ਹਿੰਦੂ ਦੇ ਹਵਾਲੇ ਕੀਤਾ ਗੁਰਮੁਖ, ਦੋਵਾਂ ਜੀਆਂ ਨੇ ਹਰੀ ਸਿੰਘ ਨਲਵੇ ਦੇ ਚਰਨਾਂ ਦੇ ਗੁਰਮੁਖ ਮੱਥਾ ਟੇਕਿਆ। ਤਾਂ ਹਰੀ ਸਿੰਘ ਨੇ ਕਿਹਾ ਮੈਨੂੰ ਮੱਥਾ ਨਾ ਟੇਕੋ, ਇਹ ਸੀਸ ਝੁਕਾਉਣਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਜਾ ਕੇ ਸੀਸ ਝੁਕਾਓ। ਗੁਰਮੁਖੋ ਸਿੱਖਾਂ ਦੇ ਜੀਵਨ ਤੋਂ ਐਡੇ ਪ੍ਰਭਾਵਿਤ ਹੋਏ, ਐਡੇ ਪ੍ਰਭਾਵਿਤ ਹੋਏ ਇਹ ਦੋਵੇਂ ਜੀ, ਕਹਿੰਦੇ ਸਾਰੀ ਜ਼ਿੰਦਗੀ ਹੁਣ ਆਪਾਂ ਸੇਵਾ ਤੇ ਸਿਮਰਨ ਕਰਨਾ ਹੈ। ਇਤਿਹਾਸ ਲਿਖਿਆ ਇਹਨਾਂ ਦੋਵਾਂ ਨੇ ਗੁਰਮੁਖੋ ਅੰਮ੍ਰਿਤ ਛਕ ਲਿਆ, ਅੰਮ੍ਰਿਤ ਛਕਿਆ ਦੋਵਾਂ ਨੇ ਫਿਰ। ਤੇ ਇਹ ਗੁਰਮੁਖੋ ਹਿੰਦੂ ਨੇ ਗੁਰਮੁਖੋ ਜਦੋਂ ਹੁਕਮਨਾਮਾ ਫਿਰ ਆਇਆ ਅੰਮ੍ਰਿਤ ਛਕਿਆ, ਦੁੱਖ ਬਿਨਸੇ, ਇਹ ਹੁਕਮਨਾਮਾ ਸੀ ਗੁਰਮੁਖੋ, ਦੁੱਖ ਬਿਨਸੇ ਇੱਥੋਂ ਸ਼ੁਰੂ ਹੁੰਦਾ ਸੀ ਹੁਕਮਨਾਮਾ। ਤੇ ਇਹਨੇ ਦੱਦੇ ਤੇ ਆਪਣਾ ਨਾਮ ਰੱਖਿਆ, ਨਾਮ ਪਤਾ ਕੀ ਰੱਖਿਆ? ਦੁਸ਼ਟ ਦਮਨ ਸਿੰਘ ਇਹਦਾ ਨਾਮ ਰੱਖਿਆ। ਇਸ ਹਿੰਦੂ ਦਾ ਨਾਮ ਰੱਖਿਆ ਦੁੱਖ ਦੁਸ਼ਟ ਦਮਨ ਸਿੰਘ। ਇਹਨੇ ਗੁਰਮੁਖੋ ਫਿਰ ਸਾਰੀ ਜ਼ਿੰਦਗੀ ਇਹ ਦੋਵਾਂ ਜੀਆਂ ਨੇ ਕੌਮ ਦੀ ਸੇਵਾ ਕੀਤੀ। ਕਹਿੰਦੇ ਜਿਸ ਕੌਮ ਦੇ ਐਡੇ ਬਹਾਦਰ ਨੇ, ਜਰਨੈਲ ਨੇ ਗੁਰਮੁਖੋ, ਗਰੀਬਾਂ ਤੇ ਮਜਲੂਮਾਂ ਦੀ ਰੱਖਿਆ ਕਰਨ ਵਾਲੇ ਨੇ, ਅਸੀਂ ਵੀ ਉਸ ਕੌਮ ਦੀ ਸੇਵਾ ਕਰਨੀ ਹੈ। ਇਹਨੇ ਵੀ ਅੰਮ੍ਰਿਤ ਛਕਿਆ। ਵੇਖੋ ਸਿੱਖਾਂ ਦਾ ਕਿਰਦਾਰ ਕਿੱਡਾ ਉੱਚਾ ਸੀ। ਹੁਣ ਖਾਲਸੇ।